ਆ ਰਸ਼ਕਾ ਟੁੱਟਿਆ ਪਿਆ ਜੀ ਬਾਈ ਦਾ, ਜਮਾਂ ਹੀ ਖਰਚਿਆ ਪਿਆ ਤੇ ਕੋਈ ਸਵਾਰੀ ਬਾਈ ਆਦਾ ਬਹਿੰਦੀ ਨਹੀਂ ਕੋਈ ਟੁੱਟੇ ਰਸ਼ਕੇ ਕਰਕੇ, ਤੇ ਮੈਨੂੰ ਰਸ਼ਕੇ ਦੀ ਬਹੁਤ ਜ਼ਰੂਰਤ ਹੈ। ਬੋਲੋ ਬਾਈ।
ਹਾਂਜੀ, ਰਕਸ਼ਾ ਟੁੱਟਿਆ ਪਿਆ, ਇਹ ਕੰਮ ਕਾਰ ਹੈ ਨਹੀਂਗਾ, ਕੋਈ ਕੰਮ ਚੱਲਦਾ ਨਹੀਂ।
ਤੇ ਇਹੀ ਕਮਾਉਣ ਵਾਲੇ ਜੀ, ਪੰਜ ਜਾਣੇ ਬਾਈ ਦੇ ਘਰੇ ਖਾਣ ਵਾਲੇ ਆ ਤੇ ਇਹ ਹੀ ਵਿਚਾਰਾ ਕਮਾਉਣ ਵਾਲਾ। ਤੇ ਬਾਈ ਜੇ ਕੋਈ ਸੰਸਥਾ ਵਾਲੇ ਬਾਈ ਤੇ ਵੀਡੀਓ ਪਹੁੰਚਦੀ ਹੈ ਤਾਂ ਬਾਈ ਨੂੰ।
ਬਿਮਾਰ ਜੀ ਰਹਿੰਦੀ ਹੈ।
ਹਾਂਜੀ।
ਬਹੁਤ ਪੈਸੇ ਲੱਗੀ ਜਾਂਦੇ ਆ ਮਾਤਾ ਦੇ, ਤੇ ਕੁੜੀ ਗੂੰਗੀ ਆ ਵਿਚਾਰੀ ਉਹ ਵੀ।
ਤੇ ਵਿਚਾਰਾ ਇਹੀ ਕਮਾਉਣ ਵਾਲਾ ਜੀ, ਪੰਜਾਂ ਜਣਾਂ ਨੂੰ ਕਮਾਉਣ ਵਾਲਾ, ਤੇ ਰਸ਼ਕੇ ਦੇ ਕਰਕੇ ਵਿਚਾਰਾ ਬੈਠਾ ਹੁਣ, ਰੋਜ਼ਗਾਰੀ ਵਿਚਾਰੀ ਇਹਦੀ ਬੈਠੀ ਹੈ ਤੇ ਕੰਮ ਨਹੀਂ ਕੋਈ ਕਰ ਸਕਦਾ। ਤੇ ਰਸ਼ਕਾ ਜੇ ਕੋਈ ਬਾਈ ਸੰਸਥਾ ਵਾਲੇ ਤੇ ਵੀਡੀਓ ਪਹੁੰਚਦੀ ਹੈ ਤਾਂ ਬਾਈ ਨੂੰ ਰਸ਼ਕਾ ਜ਼ਰੂਰ ਦਵਾ ਦਿਓ ਤਾਂ ਕਿ ਆਪਦਾ ਵਿਚਾਰਾ ਕੰਮ ਕਰਕੇ ਖਾ ਲੇ। ਤੇ ਬਸ ਇੰਨੇ ਹੀ ਬਾਈ ਨੇ ਕਿਹਾ ਸੀ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਕਹਿੰਦਾ ਇੱਕ ਰਸ਼ਕੇ ਦੀ ਬਹੁਤ ਜ਼ਰੂਰਤ ਹੈ ਜੀ। ਹਾਂਜੀ। ਤੇ ਆਪਦਾ ਹਾਂਜੀ।
ਇਹੀ ਕਾਰੋਬਾਰ ਆ ਮੇਰਾ। ਹਾਂ।
ਤੇ ਇਸੇ ਸਾਰੇ ਵਿਚਾਰੇ ਦਾ ਘਰ ਚੱਲਦਾ ਹੈ ਜੀ, ਤੇ ਹੁਣ ਉਦੋਂ ਦਾ ਕੰਮ ਠੱਪ ਹੈ ਬਾਈ ਦਾ, ਕਿਉਂਕਿ ਰਸ਼ਕਾ ਜਮਾਂ ਹੀ ਟੁੱਟਿਆ ਪਿਆ ਜੀ ਤੇ ਕੋਈ ਸਵਾਰੀ ਨਹੀਂ ਬਹਿੰਦੀ।
6-7 ਮਹੀਨੇ ਹੋ ਗਏ ਘਰੇ ਖੜੇ ਨੂੰ।
ਹਾਂਜੀ ਹਾਂਜੀ। ਆ ਦੇਖੋ ਜੀ, ਤੁਸੀਂ ਆਪ ਵੇਖ ਸਕਦੇ ਹੋ ਰਸ਼ਕਾ ਜਮਾਂ ਟੁੱਟਿਆ ਪਿਆ ਜੀ। ਤੇ 8 ਮਹੀਨੇ ਹੋ ਗਏ ਵਿਚਾਰੇ ਨੂੰ ਬੈਠੇ ਨੇ, ਪੰਜ ਜੀ ਖਾਣ ਵਾਲੇ ਆ ਤੇ ਇਹੀ ਕਮਾਉਣ ਵਾਲਾ ਹੈ। ਤੇ ਵੱਧ ਤੋਂ ਵੱਧ ਬਾਈ ਦੀ ਮਦਦ ਕਰਿਓ ਤਾਂ ਕਿ ਕੋਈ ਸੰਸਥਾ ਵਾਲੇ ਬਾਈ ਤੇ ਵੀਡੀਓ ਪਹੁੰਚੇ ਤੇ ਬਾਈ ਨੂੰ ਰਸ਼ਕਾ ਜ਼ਰੂਰ ਦੇ ਕੇ ਜਾਵੇ। ਧੰਨਵਾਦ ਜੀ।